ਕੀ ਤੁਹਾਡਾ ਵੀ ਹੈ ਲੀਵਰ ਫੈਟੀ? ਕੀ ਤੁਹਾਨੂੰ ਵੀ ਹੈ ਗੈਸ ਦੀ ਦਿੱਕਤ? ਬਾਰ-ਬਾਰ ਡਾਕਟਰਾਂ ਕੋਲ ਜਾ ਜਾ ਕੇ ਹੋ ਚੁੱਕੇ ਹੋ ਪਰੇਸ਼ਾਨ, ਨਹੀਂ ਮਿਲ ਰਿਹਾ ਇਸ ਦਾ ਕੋਈ ਹੱਲ? ਤਾਂ ਫਿਕਰ ਕਰਨ ਦੀ ਨਹੀਂ ਹੈ ਲੋੜ, ਵੈਦ ਮੋਹਰ ਸਿੰਘ ਲੈ ਆਏ ਨੇ ਇਹਨਾਂ ਬਿਮਾਰੀਆਂ ਦਾ ਪੱਕਾ ਇਲਾਜ।
ਕਈ ਵਾਰੀ ਆਪਣਾ ਪੇਟ ਆਪਣੇ ਕੋਲ ਨਹੀਂ ਬੜ ਹੁੰਦਾ, ਗੈਸ ਦੀ ਆਪ ਦੇ ਨਾਲ ਹੀ ਆਪਾਂ ਨੂੰ ਲੱਗਦਾ ਕਿ ਮਿਹਦੇ ਗਰਮੀ ਪੈ ਗਈ, ਪਰ ਮਿਹਦੇ ਗਰਮੀ ਨਹੀਂ ਹੁੰਦੀ। ਉਹ ਬੰਦੇ ਇਮਲੀ ਪੀ ਪੀ ਕੇ ਲੀਵਰ ਨੂੰ ਹੋਰ ਬੇੜਾ ਬਹਾਲਦੇ ਆ। ਉਹ ਮੇਰੇ ਵੀਰ ਇੱਕ ਕੰਮ ਕਰਨ, ਅਦਰਕ ਦਾ ਜੂਸ ਕੱਢ ਕੇ, ਅਦਰਕ ਦਾ ਜੂਸ ਕੱਢ ਕੇ ਅਲਮੋਨੀਅਮ ਦੀ ਨਿੰਬੂ ਨਿਚੋੜਨੀ ਲੈ ਕੇ, ਇਹਦਾ ਰਿਜ਼ਲਟ ਹਫਤੇ ਦੇ ਵਿੱਚ ਬਹੁਤ ਤਗੜਾ ਮਿਲ ਜਾਂਦਾ। ਪਹਿਲੀ ਗੱਲ ਅੱਜ ਦਵਾ ਪੀਤੀ, ਦਿਨ ਚੜ੍ਹਦੇ ਨੂੰ ਫਰਕ ਪੈ ਜਾਂਦਾ। ਇੱਥੇ ਇਹੋ ਜਿਹੇ ਬੰਦੇ ਹੋਣਗੇ ਜਿਹੜੇ ਠੀਕ ਹੋਏ ਆ ਤੁਹਾਡੇ ਵਿੱਚੋਂ। ਜ਼ਿਆਦਿਆਂ ਨੂੰ ਦੂਜੇ ਨੂੰ ਫਰਕ ਪੈ ਗਿਆ ਹੋਊ ਤੇ ਕਿਸੇ ਕਿਸੇ ਨੂੰ ਹਫਤੇ ਬਾਅਦ ਪਿਆ ਹੋਊਗਾ। ਜ਼ਿਆਦਿਆਂ ਨੂੰ, ਯਾਨੀ ਕਿ 100 ਦੇ ਵਿੱਚੋਂ 80 ਬੰਦਿਆਂ ਨੂੰ ਅੱਜ ਦਵਾ ਪੀਤੀ, ਦੂਜੇ ਨੂੰ ਰਿਜ਼ਲਟ ਮਿਲ ਗਿਆ ਹੋਊਗਾ।
ਤੇ ਪਹਿਲਾਂ ਮੇਰੇ ਮਿਸਿਸ ਜੀ ਸੀ, ਉਹਨਾਂ ਨੂੰ ਪ੍ਰੋਬਲਮ ਸੀ ਗੈਸ ਤੇਜ਼ਾਬ ਦੀ।
ਅੱਛਾ ਜੀ।
ਉਹਨਾਂ ਦੇ ਤੇਜ਼ਾਬ ਬਹੁਤ ਜ਼ਿਆਦਾ ਬਣਦਾ ਸੀ, ਤਕਰੀਬਨ ਦਵਾਈਆਂ ਲੈ ਲੈ ਕੇ।
ਕਿੰਨੇ ਚਿਰ ਤੋਂ ਸੀ?
ਇਹਨਾਂ ਨੂੰ 5-6 ਸਾਲ ਤੋਂ ਹੀ।
ਅੱਛਾ, ਰਿਜ਼ਲਟ ਕਿੰਨੇ ਚਿਰ ਬਾਅਦ ਮਿਲ ਗਿਆ ਜਦੋਂ ਦਵਾ ਲੈ ਕੇ ਆਏ?
ਦਵਾ ਦੇ ਤਕਰੀਬਨ ਤੀਸਰੇ ਚੌਥੇ ਦਿਨ ਹੀ ਆਪਾਂ ਨੂੰ ਰਿਜ਼ਲਟ ਮਿਲ ਗਿਆ।
5-6 ਸਾਲ ਤੋਂ ਕਾਫੀ ਮੈਂ ਬਿਮਾਰ ਸੀਗਾ, ਪਰ ਜਦੋਂ ਤੋਂ ਮੈਂ ਹੁਣ ਇਹਨਾਂ ਤੋਂ ਦਵਾਈ ਲੈ ਕੇ ਗਿਆ, ਉਦੋਂ ਬਾਅਦ 'ਚ ਮੈਂ ਚੱਲਦਾ ਫਿਰਦਾ ਹੋ ਗਿਆ। ਹੁਣ ਮੈਂ ਆਪ ਮੋਟਰਸਾਈਕਲ ਚਲਾ ਕੇ ਲੈ ਕੇ ਆਇਆ।
ਮੈਨੂੰ ਭਾਈ ਟਾਈਫਾਇਡ ਹੁੰਦਾ ਸੀ ਤੇ ਉਹਦੇ ਨਾਲ ਭੁੱਖ ਲੱਗਣੋਂ ਬੰਦ ਹੋ ਗਈ ਜਿੱਦਾਂ।
ਅੱਛਾ। ਹਾਂਜੀ। ਕਿੰਨੇ ਕੁ ਦਿਨਾਂ ਵਿੱਚ ਤੁਹਾਨੂੰ ਰਿਜ਼ਲਟ ਮਿਲ ਗਿਆ ਦਵਾ ਦਾ?
ਹਫ਼ਤੇ 'ਚ ਮਿਲ ਗਿਆ।
ਕਿੰਨਾ ਕੁ ਮਿਲ ਗਿਆ?
ਹੁਣ ਤਾਂ ਬਹੁਤ ਫਰਕ ਹੈ ਭਾਜੀ, ਹੁਣ ਬਿਲਕੁਲ ਫਰਕ ਹੀ ਹੈ ਜਿੱਦਾਂ।
ਮਤਲਬ 80-90% ਹੈਗਾ?
ਹਾਂਜੀ, ਇੰਨਾ ਕੁ ਹੈਗਾ ਜਿੱਦਾਂ, ਬਹੁਤ ਹੈ।
ਠੀਕ ਹੈ, ਠੀਕ ਆ।
ਜਿੱਦਾਂ ਅੱਗੇ ਗਰਮੀ ਵਿੱਚ ਟਾਈਫਾਇਡ ਜਲਦੀ ਹੋ ਜਾਂਦਾ ਹੁੰਦਾ, ਹੁਣ ਜਿੱਦਾਂ ਗਰਮੀ ਆ ਗਈ ਆ, ਹੁਣ ਸੈੱਟ ਆ।
ਮੈਂ ਦੱਸਣਾ ਚਾਹੂੰਗਾ, ਜਿਹੜੇ ਮੇਰੇ ਵੀਰਾਂ ਨੂੰ ਕਿਸੇ ਪਾਸੇ ਇਲਾਜ ਨਹੀਂ ਹੋ ਰਿਹਾ, ਦੁਨੀਆ ਭਰ ਦੀ ਦਵਾ ਖਾ ਲਈ ਆ, ਬਟ ਜਿਹੜਾ ਮਤਲਬ ਕਿਸੇ ਪਾਸੇ ਠੀਕ ਨਹੀਂ ਹੋ ਰਿਹਾ, ਉਹ ਮੇਰੇ ਨਾਲ ਕਨੈਕਟ ਵੀਰ ਜ਼ਰੂਰ ਕਰੇ। ਮਤਲਬ ਆਪਾਂ ਲੀਵਰ ਠੀਕ ਕਰਦੇ ਆ, ਜਿੰਨੇ ਰੋਗ ਲੱਗਦੇ ਲੀਵਰ ਤੋਂ ਲੱਗਦੇ, ਲੀਵਰ ਤੋਂ ਬੈਕ ਹੁੰਦੇ ਆ। ਜਿੱਦਾਂ ਗੈਸ ਦੀ ਆ, ਗਠੀਆ, ਫੈਟੀ ਲੀਵਰ, ਕਬਜ਼, ਬਵਾਸੀਰ, ਟਾਈਫਾਇਡ, ਪੇਟ 'ਚ ਪਾਣੀ ਭਰਨ ਡਿਆ, ਗੁਰਦਿਆਂ ਤੇ ਅਸਰ ਜਾਣ ਡਿਆ, ਪੈਰੋਂ ਸੇਕ ਨਿਕਲਦਾ, ਦਿਲ ਦੀ ਧੜਕਣ ਵਧਣ ਡਈ ਆ, ਇਹ ਸਾਰੇ ਲੱਛਣ ਲੀਵਰ ਖਰਾਬ ਹੋਣ ਦੇ ਹੁੰਦੇ ਆ। ਤਕਰੀਬਨ ਜ਼ਿਆਦਾ ਨੂੰ ਫੈਟੀ ਲੀਵਰ ਹੁੰਦਾ, ਲੀਵਰ ਖਰਾਬ ਹੁੰਦਾ, ਉਹਦੇ ਰੋਗ ਲੱਗਦੇ ਆ। ਇੱਕ ਮੈਂ ਗੱਲ ਹੋਰ ਦੱਸਣਾ ਚਾਹੂੰਗਾ, ਜਿਹੜੇ ਮੇਰੇ ਵੀਰਾਂ ਦੇ ਸੁੱਤੇ ਪਏ ਮੂੰਹ 'ਚੋਂ ਪਾਣੀ ਆਉਂਦਾ, ਪੇਟ 'ਚੋਂ ਗੁੜਗੁੜ ਦੀਆਂ ਆਵਾਜ਼ਾਂ ਆਉਂਦੀਆਂ, ਦੰਦਾਂ ਦੇ ਮਸੂੜੇ ਫੁੱਲਦੇ ਆ, ਉਹ ਮੇਰੇ ਵੀਰ ਖਿਆਲ ਕਰ ਲੈਣਾ, ਉਹਨਾਂ ਨੂੰ ਬਾਏ ਵਾਦੀ ਆ। ਇਹ ਬਾਏ ਵਾਦੀ ਇੰਨੀ ਭੈੜੀ ਚੀਜ਼ ਆ ਕਿ ਲੀਵਰ ਨੂੰ ਸਰੋਸਿਸ ਕਰਦੀ, ਗਠੀਆ ਕਰਦੀ ਆ। ਜਿਹੜੇ ਮੇਰੇ ਵੀਰਾਂ ਨੂੰ ਇਹ ਲੱਛਣ ਹੈਗੇ ਆ, ਉਹ ਮੇਰੇ ਵੀਰ ਇਮਲੀ ਬਿਲਕੁਲ ਨਾ ਪੀਣ। ਇਮਲੀ ਬਹੁਤ ਠੰਡੀ ਹੁੰਦੀ ਆ। ਪਹਿਲਾਂ ਲੀਵਰ ਠੰਡਾ ਪਿਆ ਆ, ਉਹਨੂੰ ਗਰਮੈਸ਼ ਦੀ ਲੋੜ ਆ। ਇਹ ਇਮਲੀ ਉਹਦੇ ਵਾਸਤੇ ਸੈੱਟ ਆ ਜਿਹਦੇ ਮਿਹਦੇ ਗਰਮੀ ਪਈ ਆ। ਕਈ ਵਾਰੀ ਆਪਣਾ ਪੇਟ ਆਪਣੇ ਕੋਲ ਨਹੀਂ ਬੜ ਹੁੰਦਾ, ਗੈਸ ਦੀ ਆਪ ਦੇ ਨਾਲ ਹੀ ਆਪਾਂ ਨੂੰ ਲੱਗਦਾ ਕਿ ਮਿਹਦੇ ਗਰਮੀ ਪੈ ਗਈ, ਪਰ ਮਿਹਦੇ ਗਰਮੀ ਨਹੀਂ ਹੁੰਦੀ। ਉਹ ਬੰਦੇ ਇਮਲੀ ਪੀ ਪੀ ਕੇ ਲੀਵਰ ਨੂੰ ਹੋਰ ਬੇੜਾ ਬਹਾਲਦੇ ਆ। ਉਹ ਮੇਰੇ ਵੀਰ ਇੱਕ ਕੰਮ ਕਰਨ, ਅਦਰਕ ਦਾ ਜੂਸ ਕੱਢ ਕੇ, ਅਦਰਕ ਦਾ ਜੂਸ ਕੱਢ ਕੇ ਅਲਮੋਨੀਅਮ ਦੀ ਨਿੰਬੂ ਨਿਚੋੜਨੀ ਲੈ ਕੇ ਇਹਨਾਂ ਨਿਕਲੂਗਾ ਜੀ ਅਲਮੋਨੀਅਮ ਦੀ ਨਿੰਬੂ ਨਿਚੋੜਨੀ ਨਾਲ। ਪਹਿਲੇ ਦਿਨ ਇੱਕ ਚਮਚਾ ਕੱਢ ਕੇ ਅੱਧੇ ਗਲਾਸ ਤੋਂ ਘੱਟ ਪਾਣੀ ਵਿੱਚ ਪਾ ਕੇ, ਜਿਨ੍ਹਾਂ ਮੂੰਹ 'ਚੋਂ ਪਾਣੀ ਆਉਂਦਾ, ਪੇਟ 'ਚੋਂ ਗੁੜਗੁੜ ਦੀਆਂ ਆਵਾਜ਼ਾਂ ਜ਼ਿਆਦੀਆਂ ਆ ਰਹੀਆਂ ਤੇ ਮਸੂੜੇ ਫੁੱਲਦੇ ਆ, ਜਿਹਦੇ ਘੱਟ ਇਹੋ ਜਿਹਾ ਕੰਮ ਹੁੰਦਾ ਉਹ ਨਾ ਵਰਤਣ, ਜਿਹਨੂੰ ਜ਼ਿਆਦਾ ਹੋ ਰਿਹਾ ਉਹ ਮੇਰੇ ਵੀਰ ਅਦਰਕ ਦਾ ਜੂਸ ਕੱਢ ਕੇ ਪਹਿਲੇ ਦਿਨ ਇੱਕ ਚਮਚੇ ਤੋਂ ਸ਼ੁਰੂ ਕਰਨਾ, ਅੱਧੇ ਗਲਾਸ ਤੋਂ ਘੱਟ ਪਾਣੀ ਵਿੱਚ ਪਾ ਕੇ ਰੋਟੀ ਮਗਰੋਂ ਪੀਣਾ। ਦੂਜੇ ਦਿਨ ਵੀ ਇੱਕ ਚਮਚਾ ਪੀਓ ਅੱਧੇ ਗਲਾਸ ਤੋਂ ਘੱਟ ਪਾਣੀ ਵਿੱਚ ਪਾ ਕੇ ਰੋਟੀ ਤੋਂ ਮਗਰੋਂ। ਤੀਜੇ ਦਿਨ ਵੀ ਇੱਕ ਚਮਚਾ ਪੀਓ ਇੱਕ ਟਾਈਮ। ਚੌਥੇ ਦਿਨ ਦੋ ਚਮਚੇ ਕਰ ਦਿਓ, ਪੰਜਵੇਂ ਦਿਨ ਵੀ ਦੋ ਚਮਚੇ। ਫਿਰ ਉਸ ਤੋਂ ਬਾਅਦ ਜੇ ਜ਼ਿਆਦਾ ਵਾਇਵਾਦੀ ਦਿਖਦੀ ਹੈ ਫਿਰ ਦੋ ਟਾਈਮ ਕਰ ਦਿਓ, ਦੋ ਚਮਚੇ ਸਵੇਰੇ, ਦੋ ਚਮਚੇ ਸ਼ਾਮ ਨੂੰ, ਅੱਧੇ ਗਲਾਸ ਤੋਂ ਘੱਟ ਪਾਣੀ ਵਿੱਚ ਪਾ ਕੇ। ਇਹ ਵਾਇਵਾਦੀ ਚੱਕ ਹੋਊ ਤਾਂ ਗੱਲ ਬਣਨੀ, ਨਹੀਂ ਤੇ ਦਵਾ ਪਹਿਲੀ ਗੱਲ ਕੰਮ ਨਹੀਂ ਕਰੂਗੀ, ਜੇ ਕਰੂਗੀ ਤੇ ਦਵਾ ਕੰਮ ਕਰਦੀ ਕਰਦੀ ਹਟ ਜੂਗੀ। ਇਹ ਗੱਲ ਦਾ ਗੌਰ ਰੱਖੋ। ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜੇ ਮੇਰੇ ਵੀਰ ਮੇਰੇ ਪੇਜ ਨੂੰ ਫੋਲੋ ਜਾਂ ਸ਼ੇਅਰ ਵੀਡੀਓ ਕਰਕੇ ਆਉਂਦੇ ਆ, ਉਦਾਂ ਦਵਾ ਦਾ ਰੇਟ ਹੈਗਾ 3500 ਰੁਪਈਆ। ਫਿਰ ਤੁਹਾਨੂੰ ਅੱਗੇ ਮੈਂ ਜਾਣੀ ਕਿ ਘੱਟ ਰੇਟ ਸ਼ੇਅਰ ਕਰਨ ਨੂੰ ਘੱਟ ਨਫਾ ਦਿੱਤਾ ਸੀ, ਹੁਣ ਘੱਟ ਤੋਂ ਘੱਟ 1000 ਰੁਪਈਆ ਲੈਸ ਕਰਕੇ ਦਵਾ ਦੇਵਾਂਗੇ, ਮਤਲਬ 2500 ਰੁਪਈਆ ਰਹਿ ਜਾਊਗਾ। ਉੱਦਾਂ 3500 ਰੁਪਈਆ ਵੀਡੀਓ ਨੂੰ ਸ਼ੇਅਰ ਕਰੋਗੇ, ਵੀਡੀਓ ਨੂੰ ਸ਼ੇਅਰ ਕਰੋਗੇ ਤੇ ਪੇਜ ਨੂੰ ਫੋਲੋ ਕਰਕੇ ਆਓਗੇ, ਉਹਨਾਂ ਮੇਰੇ ਵੀਰਾਂ ਨੂੰ 1000 ਰੁਪਏ ਲੈਸ ਕਰਕੇ 2500 ਦਵਾ ਦਿੱਤੀ ਜਾਊਗੀ। ਅੱਗੇ ਮੈਂ 1 ਲੀਟਰ ਤੋਂ ਦਵਾ ਇੱਕ ਮਹੀਨੇ ਨੂੰ ਘੱਟ ਦਵਾ ਨਹੀਂ ਦਿੰਦਾ ਸੀ, ਪਰ ਕਈ ਬੰਦੇ ਇਲਾਜ ਤੋਂ ਦੁੱਖ ਰਹਿੰਦੇ ਆ, ਇਸ ਕਰਕੇ ਮੈਂ ਉਹਨਾਂ ਨੂੰ ਅੱਧਾ ਲੀਟਰ ਦਵਾ ਦੇਣਾ, 15 ਦਿਨਾਂ ਦੀ, 10 ਦਿਨਾਂ ਦੀ ਮਿਲ ਜੂਗੀ, ਕੋਈ ਚੱਕਰ ਨੀ, ਤੁਸੀਂ ਅਜਮਾ ਕੇ ਫੇਰ ਆ ਕੇ ਦਵਾ ਲੈ ਜਾਓ। ਇਹਦਾ ਰਿਜ਼ਲਟ ਹਫਤੇ ਦੇ ਵਿੱਚ ਬਹੁਤ ਤਗੜਾ ਮਿਲ ਜਾਂਦਾ। ਪਹਿਲੀ ਗੱਲ ਅੱਜ ਦਵਾ ਪੀਤੀ, ਦਿਨ ਚਾਰ ਦਿਨ ਫਰਕ ਪੈ ਜਾਂਦਾ। ਇੱਥੇ ਇਹੋ ਜਿਹੇ ਬੰਦੇ ਹੋਣਗੇ ਜਿਹੜੇ ਠੀਕ ਹੋਏ ਆ ਤੁਹਾਡੇ ਵਿੱਚੋਂ, ਜ਼ਿਆਦਿਆਂ ਨੂੰ ਦੂਜੇ ਨੂੰ ਫਰਕ ਪੈ ਗਿਆ ਹੋਊ ਤੇ ਕਿਸੇ ਕਿਸੇ ਨੂੰ ਹਫਤੇ ਬਾਅਦ ਪਿਆ ਹੋਊਗਾ। ਜ਼ਿਆਦਿਆਂ ਨੂੰ ਯਾਨੀ ਕਿ 100 ਦੇ ਵਿੱਚੋਂ 80 ਬੰਦਿਆਂ ਨੂੰ ਅੱਜ ਦਵਾ ਪੀਤੀ, ਦੂਜੇ ਨੂੰ ਰਿਜ਼ਲਟ ਮਿਲ ਗਿਆ ਹੋਊਗਾ। ਸਭ ਤੋਂ ਪਹਿਲਾਂ ਗੈਸ ਦੀ ਠੀਕ ਹੋਣਾ, ਕੁਝ ਦਿਨਾਂ ਵਿੱਚ ਪੈਰਾਂ ਸੇ ਨਿਕਲਦਾ, ਸਿਰ ਦੁਖਦਾ, ਦਿਲ ਦੀ ਧੜਕਣ ਵਧਣ ਦੀ, ਪੂਰਾ ਸਰੀਰ ਦੁਖਣ ਡਿਆ, A to Z ਠੀਕ ਹੋ ਜਾਊਗਾ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ, ਜਿਹੜੇ ਮੇਰੇ ਵੀਰ ਆਉਣ,
ਡਾਕਟਰ ਸਾਹਿਬ, ਜਿਨ੍ਹਾਂ ਨੂੰ ਕਹਿਤਾ ਵੀ ਲੀਵਰ ਟ੍ਰਾਂਸਪਲਾਂਟ ਕਰਾ ਲਓ, ਉਹ ਤੁਹਾਡੇ ਨਾਲ ਸੰਪਰਕ?
ਹਾਂਜੀ, ਉਹ ਟ੍ਰਾਂਸਪਲਾਂਟ ਕਰਵਾ ਲਓ, ਉਹ ਲੀਵਰ ਸਰੋਸਿਸ ਹੁੰਦਾ ਅੱਗੇ ਤਾਂ ਬੇੜਾ ਬਹਿੰਦਾ। ਉਹਨਾਂ ਨੂੰ ਹੋ ਸਕਦਾ ਗਰਮੈਸ਼ ਦੀ ਲੋੜ ਹੋਵੇ, ਇੱਕ ਲੀਵਰ ਦੀ ਦਵਾ ਦੀ ਲੋੜ ਹੋਵੇ, ਸਹੀ ਦਵਾ ਮਿਲਣ ਦੀ ਲੋੜ ਆ। ਉਹ ਇੱਕ ਵਾਰੀ ਅੰਗਰੇਜ਼ੀ ਦਵਾ ਆਪਣੇ ਨਾਲ ਚਾਲੂ ਰੱਖ ਲੈਣ ਤੇ ਨਾਲ ਉਹਨਾਂ ਨੂੰ ਪੇਟ ਪੜ ਕੇ ਉਹਨੂੰ ਦੱਸਾਂ ਕੀ ਕਰਨਾ ਕੀ ਨਹੀਂ ਕਰਨਾ।
ਤੁਸੀਂ ਪੇਟ ਪੜ੍ਹਦੇ ਹੋ?
ਹਾਂਜੀ।
ਪੇਟ 'ਚ ਕੀ ਪੜ੍ਹਦੇ ਹੋ?
ਪੇਟ 'ਚ ਪੜਦੇ ਜੀ, ਜਿਨ੍ਹਾਂ ਨੂੰ ਮੂੰਹ 'ਚ ਪਾਣੀ ਆ ਰਿਹਾ, ਪਹਿਲਾਂ ਬਾਇਵਾਦੀ ਦੇਖਣੀ, ਕੱਪ ਦੇਖਣਾ ਪੈਂਦਾ ਕੀ ਚੱਕਰ ਆ, ਕਿ ਮਿਹਦੇ ਗਰਮੀ ਪਈ ਆ, ਉਹ ਲੱਛਣ ਹੁੰਦੇ ਆ। ਜਿੱਦਾਂ ਜਿਨ੍ਹਾਂ ਨੂੰ ਫੈਟੀ ਲਿਵਰ ਆ, ਉਹਨਾਂ ਨੂੰ ਸਾਹ ਚੜੂਗਾ, ਪੂਰਾ ਸਰੀਰ ਦੁਖੂਗਾ, ਸਿਰ ਦੁਖੂਗਾ, ਦਿਲ ਦੀ ਧੜਕਣ ਵਧੂਗੀ, ਪੈਰਾਂ 'ਚ ਸੇ ਨਿਕਲ ਜੂਗਾ, ਨਿਕਲੂਗਾ। ਜਿਨ੍ਹਾਂ ਨੂੰ ਮੁੜ ਮੁੜ ਕੇ ਡਕਾਰ ਆਉਂਦੇ, ਉਹ ਮੇਰੇ ਵੀਰ ਕਿਸੇ ਵਹਿਮ 'ਚ ਨਾ ਰਹਿਣ, ਕੋਈ ਟੈਸਟ ਕਰਾਉਣ ਦੀ ਲੋੜ ਨਹੀਂ। ਫੈਟੀ ਲੀਵਰ ਆ, ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਫੈਟੀ ਲੀਵਰ ਹੋਊਗਾ ਉਹਨਾਂ ਨੂੰ ਹਰ ਹਾਲਤ।
ਕਈਆਂ ਨੂੰ ਖਾਲੀ ਡਕਾਰ ਵੱਜੀ ਜਾਂਦੇ ਹੁੰਦੇ ਨੇ।
ਖਾਲੀ ਡਕਾਰ ਵੀਰੇ ਫੈਟੀ ਲੀਵਰ।
ਅੱਛਾ।
100%, 100% ਕੀ 200% ਲਿਖ ਕੇ ਦੇਣ ਨੂੰ ਤਿਆਰ ਆ।
ਨਹੀਂ, ਜਿਹੜਾ ਤੁਸੀਂ ਨੁਸਖਾ ਦਿੱਤਾ ਅਦਰਕ ਵਾਲਾ, ਜਿਹੜੇ ਇਹਨਾਂ ਨਾਲ ਠੀਕ ਨਹੀਂ ਹੁੰਦੇ ਫਿਰ ਉਹ ਜੀ?
ਹਾਂ, ਇਹ ਨਾਲ ਕਾਫੀ ਉਹਨਾਂ ਨੂੰ ਫਰਕ ਮਿਲ ਜੂਗਾ। ਕੁਛ ਵਾਇਵਾਦੀ, ਬਾਕੀ ਦਵਾ ਨਾਲ ਜ਼ਰੂਰ ਚਾਲੂ ਕਰਨੀ ਪਊਗੀ।
ਅੱਛਾ।
ਦਵਾ ਨਾਲ ਜ਼ਰੂਰ ਲੈਣੀ ਪਊ, ਕਾਫੀ ਉਹਨਾਂ ਨੂੰ ਚੈਨ ਮਿਲ ਜੂਗੀ।
ਦਵਾਈ 'ਚ ਕੀ ਹੈ ਇਸ ਤਰ੍ਹਾਂ ਦਾ ਤੁਹਾਡਾ?
ਦਵਾਈ ਦੇ ਵਿੱਚ ਵੀਰੇ ਆਪਾਂ ਇੱਕ ਐਲੋਵੇਰਾ, ਇੱਕ ਥੋੜਾ ਵਿੱਚ ਮਿੱਠਾ ਹੁੰਦਾ, 12 ਜੜੀ ਬੂਟੀਆਂ ਰਸ ਹੁੰਦਾ ਇਹਦੇ ਵਿੱਚ, 12 ਜੜੀ ਬੂਟੀਆਂ ਰਸ ਹੁੰਦਾ ਤੇ ਐਡੀ ਛੇਤੀ ਕੰਮ ਕਰਦੀ ਆ। ਤੁਹਾਡੇ ਬੰਦੇ ਹੁਣ ਆਪਣੇ ਇੱਥੇ ਬੰਦੇ ਆਏ ਹੋਏ, ਇਹਨਾਂ ਨਾਲ ਮੈਂ ਗੱਲ ਕਰੂੰਗਾ, ਇਹ ਦੱਸਣਗੇ ਵੀ ਕਿੰਨਾ ਕੁ ਜਾਣੀ ਕਿ ਫਰਕ ਪਿਆ।
ਇਹ ਸਾਰੇ ਠੀਕ ਹੋਏ ਨੇ?
ਹਾਂਜੀ ਹਾਂਜੀ, ਕੋਈ ਠੀਕ ਹੋਏ, ਨਵੀਂ ਦਵਾ ਲੈਣ ਆਏ ਹੋਏ ਕੁਛ। ਹਾਂਜੀ, ਦੂਸਰੀ ਗੱਲ ਆ ਕਿ ਆਹ ਨਿੰਬੂ ਨਿਚੋੜਨੀ ਜਿਹੜੀ ਹੈਗੀ, ਨਿੰਬੂ ਨਹੀਂ ਵਿੱਚ ਪਾਉਣਾ, ਗੱਲ ਨੂੰ ਖਿਆਲ ਰੱਖਿਓ। ਨਿੰਬੂ ਇੱਕ ਆਪ ਤੇਜ਼ਾਬ ਹੁੰਦਾ। ਅਦਰਕ ਦਾ ਜੂਸ ਕੱਢ ਕੇ ਅੱਧੇ ਗਲਾਸ ਤੋਂ ਘੱਟ ਪਾਣੀ ਵਿੱਚ ਪਾ ਕੇ ਪੀਣਾ। ਜੇਕਰ ਤੁਹਾਨੂੰ ਕੋਈ ਗੱਲ ਤੰਗ ਕਰ ਲਿਆ ਅਦਰਕ ਦਾ ਜੂਸ, ਮਤਲਬ ਕੋਈ ਪੇਟ 'ਚ ਦਰਦ ਪੈਣ ਲੱਗ ਗਈ ਜਾਂ ਕੁਛ ਵੀ ਲਾਓ, ਫੇਰ ਛੱਡ ਦੇਣਾ। ਜੇਕਰ ਤੰਗ ਨਾ ਕਰੇ ਤਾਂ ਵਹਿਮ 'ਚ ਪੈ ਕੇ ਨਹੀਂ ਛੱਡਣਾ। ਮੈਂ ਕਹਤਾ, ਮੇਰੇ ਮਗਰ ਲਾ ਕੇ ਕਹਤਾ, ਤੁਸੀਂ ਫਟਾਫਟ ਛੱਡ ਕੇ ਬਹਿ ਜਾਓ ਤਾਂ ਦਵਾ ਕੰਮ ਨਹੀਂ ਕਰੂਗੀ ਜਿਹਨੂੰ ਬਾਈ ਹੋਈ। ਇਸ ਗੱਲ ਦਾ ਗੌਰ ਰੱਖਿਓ। ਹੁਣ ਮੈਂ ਤੁਹਾਡੀ ਗੱਲਬਾਤ ਕਰਾਉਣਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਪੱਟੀ ਤੋਂ ਆਇਆ।
ਹਾਂਜੀ।
ਤੇ ਪਹਿਲਾਂ ਮੇਰੇ ਮਿਸਿਸ ਜੀ, ਉਹਨਾਂ ਨੂੰ ਪ੍ਰੋਬਲਮ ਸੀ ਗੈਸ ਤੇਜ਼ਾਬ ਦੀ।
ਅੱਛਾ ਜੀ।
ਉਹਨਾਂ ਦੇ ਤੇਜ਼ਾਬ ਬਹੁਤ ਜ਼ਿਆਦਾ ਬਣਦਾ ਸੀ, ਤਕਰੀਬਨ ਦਵਾਈਆਂ ਲੈ ਲੈ ਕੇ ਅੰਮ੍ਰਿਤਸਰ।
ਕਿੰਨੇ ਚਿਰ ਤੋਂ ਸੀ?
ਇਹਨਾਂ ਨੂੰ ਜੀ 5-6 ਸਾਲ ਤੋਂ ਹੀ।
ਅੱਛਾ, ਰਿਜ਼ਲਟ ਕਿੰਨੇ ਚਿਰ ਬਾਅਦ ਮਿਲ ਗਿਆ ਜਦੋਂ ਦਵਾ ਲੈ ਕੇ ਆਏ?
ਦਵਾ ਦੇ ਤਕਰੀਬਨ ਤੀਸਰੇ ਚੌਥੇ ਦਿਨ ਹੀ ਆਪਾਂ ਨੂੰ ਰਿਜ਼ਲਟ ਮਿਲ ਗਿਆ।
ਤੁਸੀਂ ਵੀ ਆਪਣੇ ਵਾਸਤੇ ਲੈ ਕੇ ਆਏ?
ਮੈਂ ਬਾਅਦ ਚ ਦੂਜੀ ਵਾਰਾਂ ਫਿਰ ਮੈਂ ਆਪਣੇ ਵਾਸਤੇ ਵੀ ਲੈ ਕੇ ਗਿਆ।
ਦੂਜੀ ਵਾਰ ਤੁਸੀਂ ਆਪਣੇ ਵਾਸਤੇ ਲੈ ਕੇ ਆਏ। ਹਾਂਜੀ, ਤੁਹਾਨੂੰ ਕਿੰਨਾ ਕੁ ਫਰਕ ਆ?
ਮੈਨੂੰ ਵੀ ਬਹੁਤ ਜ਼ਿਆਦਾ ਫਰਕ ਆ। ਬਹੁਤ ਵਧੀਆ ਦਵਾਈ ਆ। ਜਿੰਨਾ ਅਸੀਂ 6-7 ਸਾਲ ਧੱਕੇ ਖਾਦੇ ਆ ਬਾਹਰ ਡਾਕਟਰਾਂ ਕੋਲ ਗੈਸ ਤੇਜ਼ਾਬ ਦੇ, ਇਸ ਦਵਾਈ ਨਾਲ ਬਹੁਤ ਛੇਤੀ ਫਰਕ ਪਿਆ, ਬਹੁਤ ਵਧੀਆ।
ਠੀਕ ਹੈ।
ਮੈਂ ਕਹਿੰਦਾ ਵੀ ਜਿਹਨੂੰ ਵੀ ਇਹ ਕੋਈ ਪ੍ਰੋਬਲਮ ਆ, ਇੱਕ ਵਾਰ ਆਣ ਕੇ ਦਵਾਈ ਲੈਣੀ ਚਾਹੀਦੀ ਹੈ, ਵਰਤਣੀ ਚਾਹੀਦੀ ਆ। ਵਰਤ ਕੇ ਵੇਖੋ, ਸਾਨੂੰ ਤੇ ਬਹੁਤ ਜ਼ਿਆਦਾ ਫਰਕ ਹੈ ਜੀ।
ਨਾਂ ਕੀ ਤੁਹਾਡਾ ਦੱਸਿਆ?
ਮੇਰਾ ਨਾਮ ਹਰਿੰਦਰ ਸਿੰਘ, ਪੱਟੀ ਤੋਂ ਆਇਆ ਜੀ।
ਪੱਟੀ ਤੋਂ ਆਏ।
ਹਾਂਜੀ ਹਾਂਜੀ।
ਠੀਕ ਆ।
ਮੇਰਾ ਪਿੰਡ ਫਿਰੋਜ਼ ਹੈ ਜੀ, ਮੈਂ ਜਲੰਧਰ ਤੋਂ ਆਇਆ ਜੀ।
ਅੱਛਾ ਜੀ।
ਤੇ ਮੇਰੇ ਇਸ ਤਰ੍ਹਾਂ ਸੀ ਵੀ ਮੇਰਾ ਲੀਵਰ ਫੈਟੀ ਸੀਗਾ, ਗੈਸ ਬਣਦੀ ਸੀਗੀ, ਤੇਜ਼ਾਬ ਬਣਦਾ ਸੀਗਾ। ਤੇ ਮੈਂ ਦਵਾਈਆਂ, ਅੰਗਰੇਜ਼ੀ ਦਵਾਈਆਂ ਬਹੁਤ ਜ਼ਿਆਦੀਆਂ ਖਾਧੀਆਂ।
ਆ ਕੋਲ।
5-6 ਸਾਲ ਤੋਂ ਮੈਂ ਦਵਾਈਆਂ ਖਾਧੀਆਂ, ਪਰ ਉਹ ਮੈਨੂੰ ਕੋਈ ਉਹਦੇ ਨਾਲ ਆਰਾਮ ਨਹੀਂ ਆਇਆ, ਪਰਫੈਕਟ ਆਰਾਮ ਨਹੀਂ ਸੀਗਾ। ਫਿਰ ਮੈਨੂੰ ਇਸੇ ਤਰ੍ਹਾਂ ਇਹਨਾਂ ਦੀ ਵੀਡੀਓ ਇੱਕ ਮਿਲੀ ਕੋਈ, ਉਹ ਤਰਨ ਤਾਰਨ ਤੋਂ ਦਵਾਈ ਲੈ ਕੇ ਗਏ ਹੋਏ ਸੀਗੇ। ਉਹਨਾਂ ਦੀ ਵੀਡੀਓ ਮੈਂ ਸੁਣਨ ਤੋਂ ਬਾਅਦ 'ਚ ਫਿਰ ਮੈਂ ਇਹਨਾਂ ਵੈਦ ਸਾਹਿਬ ਕੋਲ ਪਹੁੰਚਾ, ਤੋ ਵੈਦ ਸਾਹਿਬ ਨੇ ਫਿਰ ਮੈਨੂੰ ਦੱਸਿਆ ਵੀ ਤੇਰੇ ਲੀਵਰ ਦਾ ਕੰਮ ਖਰਾਬ ਹੋਇਆ ਹਾ, ਤੁਸੀਂ ਦਵਾਈ ਖਾਓ। ਤੋ ਮੈਂ ਜਿੱਦਣ ਦੀ ਇਹ ਦਵਾਈ ਲੱਗਿਆ, ਦਵਾਈ ਖਾਧੀ ਆ, ਮੈਨੂੰ ਦਵਾਈ ਨਾਲ ਦੂਜੇ ਦਿਨ ਹੀ ਫਰਕ ਪੈਣਾ ਸ਼ੁਰੂ ਹੋ ਗਿਆ।
ਕਿੰਨਾ ਕੁ ਫਰਕ ਆ?
ਮੈਨੂੰ ਇਸ ਵੇਲੇ 50-60 ਪੈਸੇ ਫਰਕ ਆ।
ਤੁਹਾਡੀ ਵਾਈਫ ਵੀ ਲੈ ਕੇ ਸੀ ਨਾ?
ਘਰ ਦੇ ਵੀ ਲੈ ਗਏ ਸੀ, ਉਹ ਵੀ ਠੀਕ ਆ?
ਉਹਨਾਂ ਨੂੰ ਫਰਕ ਆ?
ਉਹਨਾਂ ਨੂੰ ਵੀ ਫਰਕ ਆ।
ਠੀਕ ਹੈ।
ਤੇ ਇਸ ਦਵਾਈ ਨੂੰ ਮੈਂ ਤਾਂ ਇਹ ਕਹੂੰਗਾ ਵੀ ਜੋ ਵੀ ਵੀਡੀਓ ਨੂੰ ਦੇਖ ਰਿਹਾ ਜਾਂ ਸੁਣਦਾ, ਉਹਨੂੰ ਦਵਾਈ ਜ਼ਰੂਰ ਖਾਣੀ ਚਾਹੀਦੀ ਆ ਤੇ ਲੀਵਰ ਨਾਲ ਹੀ ਸਾਰੀਆਂ ਬਿਮਾਰੀਆਂ ਬਣਦੀਆਂ ਤੇ ਲੀਵਰ ਹੀ ਠੀਕ ਹੋਊਗਾ ਤੇ ਠੀਕ ਹੋ ਸਕਦੇ।
ਪਹਿਲਾਂ ਕੀ ਹਾਲ ਸੀ ਤੁਹਾਡਾ? ਦਵਾਈ ਲੈਣ ਤੋਂ ਪਹਿਲਾਂ ਕੀ ਹਾਲ ਸੀ?
ਦਵਾਈ ਇੱਥੋਂ ਲੈਣ ਤੋਂ ਪਹਿਲਾਂ ਤਾਂ ਮੈਂ ਮੰਜੇ ਤੇ ਹੀ ਤਕਰੀਬਨ 5-6 ਸਾਲ ਤੋਂ ਕਾਫੀ ਮੈਂ ਬਿਮਾਰ ਸੀਗਾ, ਪਰ ਜਦੋਂ ਤੋਂ ਮੈਂ ਹੁਣ ਇਹਨਾਂ ਤੋਂ ਦਵਾਈ ਲੈ ਕੇ ਗਿਆ, ਉਦੋਂ ਬਾਅਦ 'ਚ ਮੈਂ ਚੱਲਦਾ ਫਿਰਦਾ ਹੋ ਗਿਆ। ਹੁਣ ਮੈਂ ਆਪ ਮੋਟਰਸਾਈਕਲ ਚਲਾ ਕੇ ਲੈ ਕੇ ਆਇਆ।
ਠੀਕ।
ਹਾਂਜੀ ਵੀਰੇ, ਫੜੀਏ। ਹਾਂਜੀ ਵੀਰੇ, ਕਿੱਥੋਂ ਆਏ ਆਪਾਂ?
ਮੈਂ ਨਕੋਦਰ ਤੋਂ ਭਾਜੀ।
ਅੱਛਾ ਵੀਰੇ, ਕਿੰਨੇ ਚਿਰ ਤੋਂ ਬਿਮਾਰ ਸੀ ਆਪਾਂ?
ਮੈਨੂੰ ਭਾਈ ਟਾਈਫਾਇਡ ਹੁੰਦਾ ਸੀ ਤੇ ਉਹਦੇ ਨਾਲ ਭੁੱਖ ਲੱਗਣਾ ਬੰਦ ਹੋ ਗਈ ਜਿੱਦਾਂ।
ਅੱਛਾ।
ਹਾਂਜੀ।
ਕਿੰਨੇ ਕੁ ਦਿਨਾਂ ਵਿੱਚ ਤੁਹਾਨੂੰ ਰਿਜ਼ਲਟ ਮਿਲ ਗਿਆ ਦਵਾ ਦਾ?
ਹਫ਼ਤੇ 'ਚ ਮਿਲ ਗਏ।
ਕਿੰਨਾ ਕੁ ਮਿਲ ਗਿਆ?
ਹੁਣ ਤਾਂ ਬਹੁਤ ਫਰਕ ਹੈ ਭਾਜੀ, ਹੁਣ ਬਿਲਕੁਲ ਫਰਕ ਹੀ ਹੈ ਜਿੱਦਾਂ।
80-90% ਹੈਗਾ?
ਹਾਂਜੀ, ਇੰਨਾ ਕੁ ਹੈਗਾ ਜਿੱਦਾਂ, ਬਹੁਤ ਹੈ।
ਠੀਕ ਹੈ, ਠੀਕ ਆ।
ਜਿੱਦਾਂ ਅੱਗੇ ਗਰਮੀ ਵਿੱਚ ਟਾਈਫਾਇਡ ਜਲਦੀ ਹੋ ਜਾਂਦਾ ਹੁੰਦਾ, ਹੁਣ ਜਿੱਦਾਂ ਗਰਮੀ ਆ ਗਈਆਂ, ਹੁਣ ਸੈੱਟ ਆ।
ਤੰਗੀ ਕੀ ਕੁਛ ਮਿਲਦੀ ਤੁਹਾਨੂੰ?
ਤੰਗੀ ਇਹੀ ਭਾਜੀ, ਜਾਨ ਨਹੀਂ ਰਹਿੰਦੀ ਸਰੀਰ 'ਚ, ਭੁੱਖ ਨਹੀਂ ਲੱਗਦੀ ਜਦੋਂ ਬੁਖਾਰ ਚੜ੍ਹ ਜਾਂਦਾ ਸੀ।
ਅੱਛਾ।
ਹਾਂਜੀ।
ਹੁਣ ਯਾਨੀ ਕਿ 80% ਠੀਕ ਆ?
ਹਾਂਜੀ ਹਾਂਜੀ, ਹੁਣ ਭੁੱਖ ਐਨ ਸਹੀ ਠੀਕ ਲੱਗਦੀ।
ਖੁਸ਼ ਆ ਪੂਰੇ ਹੁਣ?
ਹਾਂਜੀ, ਵਧੀਆ।
ਬਾਗੋ ਬਾਗ। ਤੇ ਤੁਸੀਂ ਵੀ ਪਹਿਲੀ ਵਾਰ ਆਏ ਆ?
ਹਾਂਜੀ।
ਤੁਸੀਂ ਵੀ ਪਹਿਲੀ ਵਾਰ ਹੀ?
ਹਾਂਜੀ।
ਤੇ ਤੁਸੀਂ ਦੋਹਰੀ ਵਾਰ?
ਮੈਂ ਪਹਿਲੀ ਵਾਰ ਆਇਆ।
ਪਹਿਲੀ ਵਾਰ?
ਹਾਂਜੀ।
ਅੱਛਾ, ਦੱਸਿਆ ਪੜ੍ਹ।
ਦਵਾਈ ਦਵਾਈ।
ਦੱਸੋ ਕਿੰਨਾ ਕੁ ਫਰਕ ਆ ਤੁਹਾਨੂੰ?
ਫਰਕ ਮੈਨੂੰ ਪੈ ਗਿਆ ਪੂਰਾ।
ਕਿੱਥੋਂ ਆ ਵੀਰੇ?
ਮੈਂ ਸ਼ਾਹਕੋਟ ਤੋਂ, ਮਹੱਲਾ ਮੇਰਾ ਬਾਗ ਵਾਲਾ।
ਅੱਛਾ, ਕਿੰਨੇ ਕੁ ਪਰਸੈਂਟ ਫਰਕ ਆ?
ਮੈਂ 100 ਚ 70-80% ਫਰਕ ਆ। ਇੱਕ ਵਾਰੀ ਮੈਂ ਦਵਾਈ ਲੈ ਕੇ ਤੁਹਾਡੇ ਕੋਲ 5 ਦਿਨਾਂ ਉਹ ਮੈਂ ਸੈੱਟ ਹੋ ਗਿਆ।
5 ਦਿਨਾਂ ਲੈ ਕੇ?
ਹਾਂਜੀ।
ਠੀਕ ਆ।
ਦਰਦ ਪੈਣੋਂ ਹਟ ਗਈ।
ਅੱਛਾ।
ਤੇ ਲੀਵਰ ਮੇਰਾ ਕਮਜ਼ੋਰ ਬਹੁਤ ਹੈ ਸ਼ਰਾਬ ਪੀ ਪੀ ਕੇ।
ਠੀਕ ਆ।
ਠੀਕ ਆ, ਫਿਰ ਮੈਂ ਸਕੈਨ ਕਰੇ, ਬਾਅਦ ਮੈਨੂੰ ਦੱਸਿਆ ਡਾਕਟਰ ਨੇ, ਕਹਿੰਦਾ ਦਵਾਈ ਲੈਣੀ ਪੈਣੀ। ਫਿਰ ਮੈਨੂੰ ਦਿੱਤਾ ਐਡਰੈਸ ਮੇਰੇ ਮਾਲਕ ਨੇ ਤੁਹਾਡਾ।
ਠੀਕ।
ਫਿਰ ਮੈਂ ਦਵਾਈ ਲੈ ਕੇ 5 ਦਿਨਾਂ ਦੀ, ਪਰਸੋਂ ਵੀ ਤੁਹਾਡੇ ਕੋਲ ਆਈ ਮੈਂ।
ਹਾਂਜੀ ਹਾਂਜੀ।
ਦਵਾਈ ਲੈ ਦਿੱਤੀ ਤੁਸੀਂ ਮੈਨੂੰ ਪੀਣ ਵਾਲੀ।
ਅੱਛਾ ਜੀ।
ਉਹ ਮੈਂ 2-3 ਦਿਨ ਹੀ ਪੀਤੀ, ਮੈਨੂੰ ਸੈੱਟ ਹੋ ਗਿਆ ਵਾ।
ਠੀਕ।
ਮੈਂ ਲੀਵਰ ਹੌਲੀ ਪਰ ਲੱਗ ਗਿਆ।
ਠੀਕ ਆ।
ਅੱਗੇ ਰੋਟੀ ਵੀ ਨਹੀਂ ਖਾਂਦਾ।
ਮੈਂ ਤਾਂ ਤੁਹਾਨੂੰ ਠੀਕ ਹੋ ਜਾਓਗੇ?
ਹਾਂਜੀ ਹਾਂਜੀ।
ਖੁਸ਼ ਆ ਅੱਗੇ ਨਾਲੋਂ?
ਹਾਂਜੀ ਹਾਂਜੀ, ਅੱਗੇ ਨਾਲੋਂ ਤਾਂ ਬਹੁਤ ਆ ਗਿਆ।
ਚਿਹਰੇ ਤੇ ਰੌਣਕ ਆਈਡੀਆ ਸਿਹਤ ਬਣ ਜਾਣੀ, ਦੇਖ ਲਈ, ਗੌਰ ਕਰੀ ਥੋੜ੍ਹਾ।
ਅੱਗੇ ਤਾਂ ਬਹੁਤ ਜ਼ਿਆਦਾ ਕਮਜ਼ੋਰ ਸੀ।
ਠੀਕ ਹੈ, ਠੀਕ ਹੈ।
ਮਨੋਹਰ ਲਾਲ ਜੀ।
ਮੋਹਨ ਲਾਲ।
ਮਨੋਹਰ ਲਾਲ।
ਕਿੱਥੋਂ ਆਏ ਹੋ?
ਬਹਾਨੀ ਤੋਂ।
ਇਹਨਾਂ ਨਾਲ ਕਿਵੇਂ ਮਿਲੇ ਸੀ?
ਇਹਨਾਂ ਨਾਲ ਮੈਨੂੰ ਮਿਲੇ ਸੀਗੇ, ਮੈਨੂੰ ਸਿਵਲ ਹਸਪਤਾਲੋਂ ਡਾਕਟਰ ਸੀਗਾ ਇੱਕ, ਉਹਨੇ ਮੈਨੂੰ ਲਿਖ ਕੇ ਦਿੱਤਾ, ਕਹਿੰਦਾ ਪਹਿਲਾਂ ਐਡਰੈਸ, ਤਾਂ ਮੈਂ ਤਾਂ ਆਇਆ ਇੱਥੇ।
ਸਿਵਲ ਹਸਪਤਾਲ ਤੋਂ ਤੁਹਾਨੂੰ ਕਿਹਨੇ ਐਡਰੈਸ ਦਿੱਤਾ?
ਐਡਰੈਸ ਦਿੱਤਾ ਡਾਕਟਰ ਨੇ ਇੱਕ।
ਡਾਕਟਰ ਨੇ ਦਿੱਤਾ ਵੀ ਉੱਥੇ ਜਾਓ।
ਹਾਂਜੀ, ਵੀ ਉੱਥੋਂ ਤੁਹਾਨੂੰ ਦੇਸੀ ਦਵਾਈ ਨਾਲ ਆਰਾਮ ਆਉਣਾ।
ਕਿੰਨੇ ਚਿਰ
ਉਹਨਾਂ ਦੇ ਸਾਲੇ ਖਾ ਕੇ ਗਏ, ਸਾਲਾ ਸਾਹਿਬ ਜੀ ਉਹਨਾਂ ਦੀ ਦਵਾਈ ਖਾ ਕੇ ਆਏ ਇੱਥੇ, ਉਹਨਾਂ ਨੂੰ ਐਨ ਤਾਂ ਸਹੀ ਆ। ਉਹ ਹੈਗਾ ਸਾਡੇ ਰਿਸ਼ਤੇਦਾਰ ਨਿਕਲਿਆ ਬੰਦਾ।
ਕਿੰਨਾ ਕੁ ਫਰਕ ਆ?
ਹੁਣ ਫਰਕ ਬਹੁਤ ਹੈ ਜੀ।
ਬਹੁਤ ਆ।
ਅੱਧੋ ਅੱਧੀ ਦਾ ਫਰਕ ਪੈ ਗਿਆ।
ਖੁਸ਼ ਆ ਪੂਰੇ?
ਹੁਣ ਪਾਣੀ ਮੇਰਾ ਯਾਨੀ ਕਿ ਅੱਗੇ ਨਹੀਂ ਭਰਦਾ ਬਹੁਤ ਜ਼ਿਆਦਾ ਸੀਗਾ, ਹੁਣ ਘਟ ਗਿਆ।
ਘਟ ਗਿਆ, ਪਾਣੀ ਭਰਨੋਂ ਹਟ ਗਿਆ?
ਹਾਂਜੀ।
ਘਟੀ ਜਾਂਦਾ ਮਤਲਬ।
ਹਾਂਜੀ ਹਾਂਜੀ।
ਠੀਕ ਆ।
ਗੈਸ ਦੀ ਪ੍ਰੋਬਲਮ ਸੀਗੀ ਜਿਹੜੀ ਆ, ਉਹ ਤੁਹਾਨੂੰ ਦੱਸਿਆ ਜੀ।
ਜ਼ਿਆਦਾ ਮਸਲੇ ਹੱਲ ਹੋ ਗਿਆ?
ਹਾਂਜੀ।
ਬਿਲਕੁਲ।
ਖੁਸ਼ ਆ?
ਹਾਂਜੀ, ਖੁਸ਼।
ਕਿ ਨਹੀਂ ਖੁਸ਼?
ਬਿਲਕੁਲ ਖੁਸ਼ ਹੈ ਜੀ।
ਜਿੱਦਣ ਆਏ ਘਬਰਾਏ ਹੋਏ ਸੀ ਨਾ?
ਬਹੁਤ ਬਹੁਤ ਜ਼ਿਆਦਾ।
ਹਾਂਜੀ ਵੀਰੇ, ਕਿੱਥੋਂ ਆਏ ਆਪਾਂ?
ਮੈਂ ਮਸੀਹਾ ਤੋਂ ਆਇਆ ਜੀ, ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਕੀ ਪ੍ਰੋਬਲਮ ਸੀ ਆਪਾਂ ਨੂੰ?
ਮੈਨੂੰ ਬਾਥਰੂਮ ਦੀ ਬਹੁਤ ਮੁਸ਼ਕਲ ਸੀ, ਬਾਥਰੂਮ ਬਹੁਤ ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਨਾਂ ਕੀ ਆਪਣਾ? ਠੀਕ ਆ, ਕਿੰਨਾ ਕੁ ਫਰਕ ਆ ਹੁਣ?
ਮੈਨੂੰ ਜੀ ਬਹੁਤ, ਮੈਂ ਪਹਿਲਾਂ ਅੱਧਾ ਲੀਟਰ ਲੈ ਕੇ ਗਿਆ ਸੀ, ਤੁਹਾਡੀ ਵੀਡੀਓ ਦੇਖੀ ਸੀ, ਉਸ ਤੋਂ ਬਾਅਦ ਮੁੜ ਕੇ ਇੱਕ ਬੋਤਲ ਬਾਅਦ ਦੇ ਵਿੱਚ ਲੈ ਕੇ ਗਿਆ ਵਾਂ। ਮੈਨੂੰ ਮਤਲਬ 50-60 ਪੈਸੇ ਫਰਕ ਵਾ ਜੀ ਅੱਗੇ ਨਾਲੋਂ।
ਤੁਹਾਨੂੰ ਲੱਗਦਾ ਠੀਕ ਹੋ ਜਾਓਗੇ?
ਹਾਂ ਜੀ, ਠੀਕ ਹੋ ਜਾਵਾਂਗੇ ਜੀ, ਬਹੁਤ ਅੱਗੇ ਨਾਲੋਂ ਠੀਕ ਆ।
ਪੱਕੀ ਗੱਲ ਆ?
ਪੱਕੀ ਗੱਲ ਆ ਜੀ।
ਝੂਠ ਤਾਂ ਨਹੀਂ ਬੋਲਣਾ?
ਨਾ ਨਾ ਨਾ, ਝੂਠ ਕਾਹਨੂੰ ਬੋਲਣਾ ਹੈਗਾ, ਮੈਂ ਲੈ ਕੇ ਗਿਆ ਜੀ। ਠੀਕ ਆ ਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਵੀਡੀਓ ਨੂੰ ਸ਼ੇਅਰ ਕਰਨਾ?
ਹਾਂ, ਸ਼ੇਅਰ ਕਰਨ ਵੱਧ ਤੋਂ ਵੱਧ।
ਫਾਇਦਾ ਹੋਵੇ, ਜਿਹਨਾਂ ਇਲਾਜ ਨਹੀਂ ਹੋਇਆ, ਕਿੰਨੇ ਚਿਰ ਤੋਂ ਬਿਮਾਰ ਸੀ ਤੁਸੀਂ?
ਸਾਰਿਆਂ ਨੂੰ ਫਾਇਦਾ ਹੋਵੇ। ਮੈਨੂੰ ਤਾਂ ਜੀ 2-2.5 ਮਹੀਨੇ ਹੋ ਗਏ ਸੀਗੇ, ਮੈਂ ਸਕੈਨ ਵੀ ਤੁਹਾਨੂੰ ਦਿਖਾਈ ਸੀ ਉਦੋਂ ਲਿਆਣ ਕੇ।
ਅੱਛਾ ਅੱਛਾ।
ਤੇ ਸਕੈਨਿੰਗ ਦੇਖ ਕੇ ਤੇ ਦਿੱਤੀ ਦਵਾਈ ਤੁਸੀਂ।
ਠੀਕ ਆ।
ਤੇ ਮੈਨੂੰ ਬਹੁਤ ਫਰਕ, ਮੈਂ ਤਾਂ ਹੋਰ ਵੀ ਮਤਲਬ ਆਪਣੇ ਰਿਸ਼ਤੇਦਾਰ ਉਹਨਾਂ ਨੂੰ ਜਿਹੜੇ ਮਤਲਬ ਸਾਰਿਆਂ ਨੂੰ ਵੀ ਮੈਂ ਦੱਸਦਾ ਹੈਗਾ ਵੀ ਦਵਾਈ ਉੱਥੋਂ ਲੈ ਕੇ ਆਓ। ਬਾਕੀ ਅਗਲੇ ਦੀ ਮੌਜ ਆ ਜੀ, ਆਪਾਂ ਨੂੰ ਫਰਕ ਵਾ, ਐਵੇਂ ਕਹੀਏ, ਆਪਾਂ ਤਾਂ ਬਹੁਤ ਠੀਕ ਆ।
ਹਾਂਜੀ, ਮੇਰਾ ਨਾਮ ਸੁਰਿੰਦਰ ਕੌਰ ਆ।
ਕੀ ਕੀ ਪਰੇਸ਼ਾਨੀ ਸੀ ਤੁਹਾਨੂੰ?
ਪਰੇਸ਼ਾਨੀ ਮੇਰੀ ਇਹ ਸੀ ਵੀ ਪੇਟ 'ਚ ਮੇਰੇ 'ਚ ਲੀਵਰ 'ਚ ਰਸੌਲੀਆਂ ਆ।
ਅੱਛਾ ਜੀ।
ਤੇ ਉਹਦੇ ਨਾਲ ਗੈਸ ਬਣਦੀ ਵੀ ਮੈਨੂੰ ਕੋਈ ਪਾਣੀ ਵੀ ਹਜ਼ਮ ਨਹੀਂ ਹੁੰਦਾ ਸੀ।
ਹੁਣ ਕੋਈ ਤੰਗੀ ਸ਼ਰੀਰ ਮਿਲਦੀ ਹੈ ਕਿ ਨਹੀਂ ਮਿਲਦੀ?
ਹਾਂਜੀ, ਹੁਣ ਮੇਰਾ ਪੇਟ ਬਿਲਕੁਲ ਠੀਕ ਆ, ਡਾਕਟਰ ਨੇ ਮੈਨੂੰ ਜਵਾਬ ਦੇ ਦਿੱਤਾ ਸੀ।
ਡਾਕਟਰ ਨੇ ਕਿਹੜੀ ਜਗ੍ਹਾ ਜਵਾਬ ਦਿੱਤਾ ਸੀ?
ਹਾਂਜੀ, ਜਿੱਥੇ ਵੀ ਜਾਂਦੀ ਸੀ ਉਹਨਾਂ ਨੇ ਕਿਹਾ ਸੀ ਵੀ ਆਪਣਾ ਇੱਧਰ ਬਾਹਰ ਜਾਓਗੇ ਤਾਂ ਤੁਹਾਡਾ ਆਪਰੇਸ਼ਨ ਹੋਊਗਾ, 10 ਲੱਖ ਰੁਪਏ ਲੱਗੋ, ਪਰ ਫਿਰ ਵੀ ਤੁਹਾਡੀ ਉਮੀਦ ਨਹੀਂ ਵੀ ਜੇ ਤੁਸੀਂ ਠੀਕ ਹੋ ਜਾਓਗੇ।
ਠੀਕ ਹੋ ਜਾਓ ਨਾ ਹੋ ਜਾਓ।
ਹਾਂਜੀ, ਵੀ ਉੱਦਾਂ ਵੈਸੇ ਡਾਕਟਰਾਂ ਨੇ ਮੈਨੂੰ ਜਵਾਬ ਦਿੱਤਾ ਵੀ ਤੁਹਾਡੀ ਕੋਈ ਆਸ ਨਹੀਂ ਹੈਗੀ।
ਘਬਰਾਏ ਹੋਏ ਸੀ ਤਾਂ ਤੁਸੀਂ ਬਹੁਤ ਜ਼ਿਆਦਾ?
ਹਾਂਜੀ, ਬਿਲਕੁਲ ਸੀ। ਹੁਣ ਮੇਰਾ
ਹੁਣ ਚਿਹਰੇ ਤੇ ਰੌਣਕ ਆਈ, ਖੁਸ਼ ਆ?
ਹਾਂਜੀ, ਹੁਣ ਤਾਂ ਪਾਣੀ ਵੀ ਹਜ਼ਮ ਨਹੀਂ ਤੇ ਪਾਣੀ ਵੀ ਹਜ਼ਮ ਨਹੀਂ ਮੈਨੂੰ ਹੁੰਦਾ ਸੀ।
ਵੀਰੇ ਸਾਰੇ ਦੱਸੋ, ਤੁਸੀਂ ਖੁਸ਼ ਆ ਕਿ ਨਹੀਂ ਖੁਸ਼?
ਹਾਂਜੀ, ਬਹੁਤ ਖੁਸ਼ ਹਾਂ ਜੀ। ਦੋ ਬਿਮਾਰੀਆਂ ਮੇਰੀ ਠੀਕ ਹੋ ਗਈਆਂ। ਸਾੜ ਪੈਂਦਾ ਸੀ, ਚਾਹ ਪੀਂਦੇ ਹੀ ਕੋਈ ਚੀਜ਼ ਮੈਨੂੰ ਹਜ਼ਮ ਨਹੀਂ ਹੁੰਦੀ। ਹੁਣ ਮੇਰੇ ਚਾਹ ਵੀ ਮੈਂ ਪੀ ਲੈਂਦੀ ਹਾਂ, ਮੈਨੂੰ ਕੋਈ ਫਰਕ ਨਹੀਂ। ਰੋਟੀ ਖਾਂਦੀ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਅਦਰਕ ਵਾਲੀ ਸਬਜ਼ੀ ਖਾਂਦੀ ਹਾਂ ਤਾਂ ਵੀ ਕੋਈ ਫਰਕ ਨਹੀਂ ਪੈਂਦਾ।
ਦੱਸੋ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਹਰਦੀਪ ਸਿੰਘ, ਤਰਨਤਾਰਨ ਜ਼ਿਲ੍ਹੇ ਤੋਂ ਮੈਂ ਆਇਆ। ਮੈਂ ਦੋ ਵਾਰ ਦਵਾਈ ਲੈ ਕੇ ਗਿਆ ਵਾਂ, ਮੈਨੂੰ ਘੱਟੋ ਘੱਟ ਵੀ 80% ਮੈਂ ਠੀਕ ਹੈ।
ਕੀ ਕੀ ਪਰੇਸ਼ਾਨੀ ਆਉਂਦੀ ਸੀ?
ਮੈਨੂੰ ਪਰੇਸ਼ਾਨੀ ਸੀ, ਮੇਰੇ ਪੈਰ ਵੀ ਸੁੱਜੇ ਸੀ, ਲੱਤਾਂ ਵੀ ਸੁੱਜੀਆਂ ਸੀ, ਰੋਟੀ ਖਾਣਾ ਤੇ ਪੇਟ ਫੁੱਲ ਜਾਂਦਾ ਸੀ, ਐਡਾ ਹੋਇਆ ਪਿਆ ਸੀ। ਹੁਣ ਪੇਟ ਵੀ ਨਾਲ ਲੱਗਾ।
ਸੋਜ ਕਿੱਦਾਂ?
ਹੁਣ ਸੋਜ ਵੀ ਹੈ ਨਹੀਂ ਆ, ਪੇਟ ਵੀ ਸਹੀ ਹੈ।
ਨਰਮ ਹੋ ਗਿਆ ਪੇਟ?
ਹਾਂਜੀ, ਨਰਮ ਹੋ ਗਿਆ।
ਹੋਰ ਕੀ ਤੰਗੀ ਮਿਲਦੀ ਸੀ?
ਗੈਸ ਹੀ, ਗੈਸ ਵੀ ਠੀਕ ਹੈ। ਤੇਜ਼ਾਬ ਬਹੁਤ ਬਣਦਾ ਹੈ, ਤੇਜ਼ਾਬ ਵੀ ਠੀਕ ਹੈ। ਕੁਛ ਮੇਰਾ ਬੀਪੀ ਹਾਈ ਹੁੰਦਾ ਸੀ।
ਉਹ ਵੀ ਠੀਕ ਹੋ ਗਿਆ ਨਾ?
ਉਹ ਮੈਂ ਗੋਲੀ ਡੇਲੀ ਲੈਣਾ, ਉਹ ਵੀ ਠੀਕ ਹੋ ਗਿਆ। ਹੁਣ ਕਦੀ ਕਦੀ ਗੋਲੀ ਲੈਣਾ ਬਸ।
ਮੈਂ ਕੋਈ ਝੂਠ ਨਹੀਂ ਬੋਲਦਾ ਵੀ ਲੀਵਰ ਤੋਂ ਰੋਗ ਲੱਗਦਾ, ਲੀਵਰ ਤੋਂ ਬੈਕ ਹੁੰਦੇ ਆ।
ਨਹੀਂ ਜੀ, ਇਹ
ਲੋੜ ਤਾਂ ਹੈਗੀ ਲੀਵਰ ਠੀਕ ਕਰਨ ਦੀ।
ਹਾਂਜੀ, ਲੋੜ ਹੈ।
ਨਾ ਕਿ 36 ਦਵਾਈਆਂ ਦੇਣ ਦੀ।
ਹਾਂਜੀ, ਨਹੀਂ।
ਦਵਾਈ ਦੀ ਇੱਕੋ ਵਾਧੂ ਆ ਲੀਵਰ ਠੀਕ ਕਰਨ ਵਾਸਤੇ।
ਇੱਕ ਹੀ ਬਹੁਤ ਹੈ ਜੀ, ਇੱਕ ਹੀ ਬਹੁਤ ਹੈ।
ਹੁਣ ਤੁਸੀਂ ਖੁਸ਼ ਆ?
ਹਾਂਜੀ, ਮੈਂ ਤਾਂ ਖੁਸ਼ ਹਾਂ ਜੀ।
ਸੱਚੇ ਦੱਸਣਾ।
ਸੱਚ ਜੀ, ਸੱਚ।
ਹੱਸ ਕੇ ਦਿਖਾਓ ਫਿਰ।
ਹੱਸ ਕੇ।
ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦਾ ਵੀਰਿਓ ਵੀ ਤੁਸੀਂ ਨਾ ਜੇ ਕੋਈ ਗਰੀਬ ਹੈਗਾ ਮੇਰਾ ਵੀਰ, ਕੋਈ ਕੰਮ ਨਹੀਂ ਕਰ ਰਿਹਾ, ਮੰਜੇ ਤੇ ਪਿਆ, ਅੱਗੇ ਪਿੱਛੇ ਕੋਈ ਪੈਸੇ ਦੇਣ ਵਾਲਾ ਨਹੀਂ ਹੈਗਾ, ਉਹ ਮੇਰਾ ਵੀਰ ਬੈਠਾ ਨਾ ਘਰ ਰਵੇ ਤੇ ਇੱਕ ਵਾਰੀ ਮੇਰੇ ਨਾਲ ਫੋਨ ਤੇ ਗੱਲ ਜ਼ਰੂਰ ਕਰੇ, ਉਹਦਾ ਮਸਲਾ ਹੱਲ ਜ਼ਰੂਰ ਕਰਾਂਗੇ। ਬੇਸ਼ੱਕ ਪਾਈਆ ਦਵਾ ਦੇਵਾਂ, ਪਾਈਏ ਨਾਲ ਹੀ ਉਹਨੂੰ 10 ਦਿਨਾਂ ਵਿੱਚ ਬਹੁਤ ਤਗੜਾ ਰਿਜ਼ਲਟ ਮਿਲ ਜੂਗਾ। ਇਹ ਗੱਲ ਦਾ ਮੈਂ ਦਾਅਵਾ ਕਰਦਾ।
ਦੂਸਰੀ ਗੱਲ ਆ, ਮੇਰੇ ਵੀਰੋ, ਪੇਜ ਨੂੰ ਫੋਲੋ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ ਕਿ ਇਹਦਾ ਭਲਾ ਹੋ ਸਕੇ। ਮੰਨਦਾ ਮੈਨੂੰ ਪੈਸੇ ਬਣਦੇ ਆ, ਜ਼ਰੂਰੀ ਨਹੀਂ ਪੈਸੇ ਬਣਦੇ ਵੀ ਜਿਹੜਾ 20-20 ਸਾਲ ਵਾਲੇ, 10-10 ਸਾਲ ਵਾਲੇ ਬੰਦੇ ਜਿਹੜੇ ਬਿਮਾਰ ਹੋਏ ਉਹ ਠੀਕ ਹੋ ਜਾਣ ਤਾਂ ਕਿੰਨੀ ਅਸੀਸਾਂ ਦੇਣਗੇ। ਹੁਣ ਤੁਹਾਡੇ ਸਾਹਮਣੇ ਕਿੰਨੇ ਕੁ ਦੁਖੀ ਬੰਦੇ ਹੋਣਗੇ ਵੀ ਜਿਹੜੇ ਦਵਾ, ਜਾਣੀ ਕਿ ਜਿੰਨੇ ਖੁਸ਼ ਹੋਏ ਆ, ਪਹਿਲੀ ਵਾਰ ਦਵਾ ਫਰਕ ਪੈਂਦਾ ਤਾਂ ਮੈਂ ਦਵਾ ਮੁੜ ਕੇ ਦਿੰਦਾ, ਜੇ ਦਵਾ ਨਹੀਂ ਮੈਂ ਮੁੜ ਕੇ ਦਿੰਦਾ।
ਹਾਂਜੀ। ਹਾਂਜੀ, ਮੈਨੂੰ 2007 ਦੀ ਬਿਮਾਰ ਆਈ ਸਾਂ।
ਫਿਰ ਲੰਬੀ ਦਵਾ ਨਹੀਂ ਪੀਣੀ ਪੈਂਦੀ, 2 ਜਾਂ 3 ਮਹੀਨੇ ਵਾਧੂ ਆ ਦਵਾ ਪੀਣੀ। ਤੇ ਦਿਨਾਂ ਵਿੱਚ ਹੀ ਪਹਿਲੀ ਗੱਲ ਤਾਂ ਅੱਜ ਦਵਾ ਪੀਤੀ, ਦਿਨ ਚੜ੍ਹਦੇ ਨੂੰ ਗੈਸ ਦੀ ਨੂੰ ਪਹਿਲਾਂ ਫਰਕ ਪੈਂਦਾ। ਜਿੰਨੇ ਰੋਗ ਲੱਗਦੇ ਲੀਵਰ ਤੋਂ ਲਾ, ਲੀਵਰ ਤੋਂ ਬੈਕ ਹੁੰਦੇ ਆ। ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜਾ ਮੇਰਾ ਵੀਰ ਆਵੇ ਵੀਡੀਓ ਨੂੰ ਮੈਨੂੰ ਕਾਲ ਕਰਕੇ ਆਵੇ, ਕਿਸੇ ਟਾਈਮ ਮੈਂ ਛੁੱਟੀ ਵੀ ਕਰ ਲੈਣਾ। ਦੂਸਰੀ ਗੱਲ ਆ ਕਿ ਇੱਥੋਂ ਨਾ ਆਹ ਬੱਸ ਸਟੈਂਡ ਦੇ ਕੋਲ ਸਾਡਾ ਐਡਰੈਸ ਆ। ਬੱਸ ਸਟੈਂਡ ਦਾ ਪਹਿਲਾ ਗੇਟ ਛੱਡ ਕੇ ਜਿੱਥੇ ਆ ਕੇ ਬੱਸਾਂ ਜਲੰਧਰ ਵਾਲੇ ਪਾਸੋਂ ਆਉਂਦੀਆਂ, ਪਹਿਲਾ ਗੇਟ ਛੱਡ ਕੇ ਦੂਜੇ ਗੇਟ ਦੇ ਬਰਾਬਰ ਚੌਥੀ ਦੁਕਾਨ ਦੇ ਚੁਬਾਰੇ ਵਿੱਚ ਆਪਾਂ, ਪਰ ਆਪਾਂ ਇੱਥੇ ਕਿਰਾਏ ਤੇ ਆ। ਮੈਂ ਇੱਥੋਂ ਬੈਕ ਬਿਲਕੁਲ 2 ਮਿੰਟ ਦਾ ਰਸਤਾ, ਬੱਸ ਸਟੈਂਡ ਦੇ ਮਗਰਲੇ ਪਾਸੇ ਥਾਂ ਲਿਆ ਹੋਇਆ, ਉੱਥੇ ਆਪਾਂ ਕੁਝ ਦਿਨਾਂ ਤੱਕ ਥਾਂ ਬਣਾ ਕੇ ਉੱਥੇ ਚੱਲ ਜਾਣਾ। 2 ਮਿੰਟ ਦਾ ਰਸਤਾ ਸਿਰਫ, ਬਿਲਕੁਲ ਇਸ ਟਾਈਮ ਠੇਕੇ ਦੇ ਬਿਲਕੁਲ ਸਾਹਮਣੇ ਆ। ਬਾਕੀ ਤੁਹਾਨੂੰ ਅਸੀਂ ਕੈਮਰੇ ਵਿੱਚ ਵਿਊ ਦਿਖਾਉਂਦੇ ਜੋ ਵੀ ਹੈਗਾ ਬੱਸ ਸਟੈਂਡ ਦਾ। ਹਾਂਜੀ, ਆਹ ਬੱਸ ਸਟੈਂਡ ਆ, ਬੱਸ ਸਟੈਂਡ ਦੇ ਵਿੱਚ ਹੀ ਸਬਜ਼ੀ ਮੰਡੀ ਆ। ਆਹ ਗੇਟ ਆ, ਆਹ ਗੇਟ ਆ, ਆਹ ਗੇਟ ਦੇ ਨਾਲ ਚੌਥੀ ਦੁਕਾਨ ਦੇ ਚੁਬਾਰੇ ਵਿੱਚ ਆਪਾਂ ਇੱਥੇ ਆਪਾਂ ਹੈਗੇ ਕਿਰਾਏ ਉੱਤੇ। ਹੁਣ ਮੈਂ ਤੁਹਾਨੂੰ ਦਿਖਾਉਣਾ ਜਿੱਥੇ ਨਾਲ ਹੀ 2 ਮਿੰਟ ਇੱਥੋਂ ਲੱਗਦੇ, ਆਪਣਾ ਥਾਂ ਲਿਆ ਹੋਇਆ, ਆਪਾਂ ਉੱਥੇ ਜਾ ਕੇ ਮਕਾਨ ਸ਼ੁਰੂ ਕਰ ਦੇਣੇ, ਆਪਾਂ ਬਾਅਦ ਚ ਉੱਥੇ ਚੱਲ ਜਾਣਾ। ਆ ਜਾਓ ਵੀਰੇ, ਤੁਹਾਨੂੰ ਉੱਥੇ ਦਿਖਾਈਏ ਥੋੜਾ। ਇੱਥੋਂ ਮਾੜਾ ਮਾੜਾ ਵਿਊ ਲਈ ਆਓ, ਤੁਰੇ ਆਓ ਅੰਦਰ। ਆ ਜਾਓ ਜੀ, ਆ ਜਾਓ। ਆ ਇੱਥੇ ਬਿਲਕੁਲ ਬੈਕ ਸਾਈਡ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਆ ਪਲਾਟ ਸੈਂਟਰ ਵਿੱਚ ਲਿਆ ਹੋਇਆ। ਇੱਥੇ ਆਪਾਂ ਕੁਝ ਦਿਨਾਂ ਤੱਕ ਮਕਾਨ ਦੁਕਾਨ ਬਣਾ ਕੇ ਆਪਾਂ ਇੱਥੇ ਆਣਾ। ਆਹ ਵਿਊ ਆ ਜੀ, ਆ ਜਿਹੜਾ ਇਹ ਬੱਸ ਸਟੈਂਡ ਦੇ, ਆਹ ਬੱਸ ਸਟੈਂਡ ਆ, ਬੱਸ ਸਟੈਂਡ ਦੇ ਮਗਰਲੇ ਪਾਸੇ ਬਿਲਕੁਲ ਹੀ ਆਪਾਂ ਨਾਲ ਹੀ ਇੱਥੋਂ 2 ਮਿੰਟ ਦਾ ਰਸਤਾ ਉੱਥੋਂ ਇੱਥੇ ਆਪਾਂ ਦੁਕਾਨ ਬਣਾਉਣੀ ਆ। ਇੱਥੇ ਬਾਅਦ 'ਚ ਕੰਮ ਚਾਲੂ ਹੋਊਗਾ। ਹੁਣ ਥਾਂ ਥਾਂ ਕਿਰਾਏ ਤੇ ਅੱਗੇ ਰਹਿੰਦੇ ਕਰਕੇ ਥਾਂ ਥਾਂ ਪਰੇਸ਼ਾਨੀ ਆ ਰਹੀ ਆ, ਮਰੀਜ਼ਾਂ ਨੂੰ ਵੀ ਔਖਾ ਹੁੰਦਾ, ਇਸ ਕਰਕੇ ਤੁਹਾਨੂੰ ਵਿਊ ਦਿਖਾਇਆ। ਬਾਕੀ ਜਿਹੜਾ ਮੇਰਾ ਵੀਰ ਆਵੇ, ਕੋਈ ਕਾਲ ਜ਼ਰੂਰ ਕਰ ਲਵੇ, ਕਿਸੇ ਟਾਈਮ ਛੁੱਟੀ ਨਾ ਕਰ ਲਈਏ। ਮੇਰਾ ਵੀਰ ਵਿਊ ਦੇਖ ਲਓ, ਇੱਥੋਂ ਸਿਰਫ ਬੈਕ ਆ ਨਾਲ ਹੀ ਕੋਈ ਕੋਠੀ ਬੈਕ ਮੁੜਾਂਗੇ, ਇਹ ਕੋਠੀ ਦੇ ਨਾਲ ਹੀ ਪਲਾਟ ਪਿਆ ਹੈ। ਆਹ ਲੰਬੀ ਸਾਰੀ ਕੋਠੀ ਦੇ ਨਾਲ ਹੀ ਇੱਧਰ ਮੁੜਾਂਗੇ, ਉੱਧਰੋਂ ਆਉਂਦੇ ਹੋਏ ਸੱਜੇ ਹੱਥ ਮੁੜਾਂਗੇ, ਨਾਲ ਹੀ ਬਿਲਕੁਲ ਆ ਪਲਾਟ, ਇੱਥੇ ਦੁਕਾਨ ਬਣਾਵਾਂਗੇ। ਆਹ ਬੱਸ ਸਟੈਂਡ ਆ ਜੀ, ਆਹ ਬੱਸ ਸਟੈਂਡ ਆ, ਬੱਸ ਸਟੈਂਡ ਮਗਰਲੀ ਸਾਈਡ ਆ, ਬੈਕ। ਹਾਂਜੀ, ਜਿਹੜੇ ਮੇਰੇ ਵੀਰ ਮੇਰੇ ਪੇਜ ਨੂੰ ਫੋਲੋ ਕਰਦੇ ਆ ਤੇ ਮੇਰੀ ਵੀਡੀਓ ਨੂੰ ਲਾਈਕ ਕਰਦੇ ਆ ਜਾਂ ਮੈਨੂੰ ਪਸੰਦ ਕਰਦੇ ਆ, ਉਹ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੇਰਾ ਵੀਰ ਸਾਥ ਦਿਓ, ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਮੈਂਟ ਕਰੋ। ਮੇਰਾ ਵੀਰ ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਫੋਲੋ ਜ਼ਰੂਰ ਕਰੋ। ਲੋਕੀ ਬੜੇ ਦੁਖੀ ਆ, 20-20 ਸਾਲ ਦੇ ਦੁਖੀ ਆ। ਮੈਂ ਨਹੀਂ ਕਹਿੰਦਾ ਵੀ ਡਾਕਟਰ ਹੋਰ ਹੈ ਨਹੀਂ, ਪਰ ਕਈ ਵਾਰੀ ਕਈ ਕੋ ਗੁਣ ਕੋ ਵੱਖਰਾ ਵੀ ਚੀਜ਼ ਹੁੰਦੀ ਆ। ਹਰੇਕ ਕੋ ਕਈ ਵਾਰੀ ਗੁਣ ਉਹ ਨਹੀਂ ਹੁੰਦਾ। ਮੇਰਾ ਗੁਣ ਕਿਸੇ ਵਿਰਲੇ ਕੋ ਆ, 100 ਦੇ ਵਿੱਚ ਦੋ ਚਾਰ ਹੋਣਗੇ ਜਿਨ੍ਹਾਂ ਕੋ ਹੋਊਗਾ, ਤੇ ਕਈਆਂ ਨੂੰ ਵਰਤਣਾ ਨਹੀਂ ਆਉਂਦਾ। ਇਸ ਕਰਕੇ ਮੇਰਾ ਵੀਰ ਜਦੋਂ ਵੀ ਆਉਣਾ ਕਾਲ ਕਰਕੇ ਆਓ ਤੇ ਪੂਰਾ ਤੁਹਾਨੂੰ ਮੇਰੇ ਵੀਡੀਓ ਨੂੰ ਸ਼ੇਅਰ ਕਰਕੇ ਬਹੁਤ ਬਹੁਤ ਧੰਨਵਾਦ ਜੀ।